ਨੀ ਮੈਂ ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ,
ਕਮਲੀ ਨੀ ਮੈਂ ਕਮਲੀ ਯਾਰ ਦੀ ਕਮਲੀ,
ਨੀ ਮੈਂ ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ,
ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ,
ਨੀ ਮੈਂ ਕਮਲੀ, ਨੀ ਮੈਂ ਕਮਲੀ, ਨੀ ਮੈਂ ਕਮਲੀ, ਨੀ ਮੈਂ ਕਮਲੀ,
ਕਮਲੀ ਯਾਰ ਦੀ
ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ
ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ,
ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ,
ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ।
ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ, ਭੁੱਲ ਗਏ ਸਹੁਰੇ ਪੇਕੇ। ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ, ਭੁੱਲ ਗਏ ਸਹੁਰੇ ਪੇਕੇ।
ਇਹਨੇ ਮੈਨੂੰ ਕਮਲੀ ਕੀਤਾ,
ਭੁੱਲ ਗਏ ਸਹੁਰੇ ਪੇਕੇ। ਸੋਹਣਿਆ ਸੱਜਣਾ ਮੈਨੂੰ ਗਲ ਨਾਲ ਲਾ ਲੈ,
ਸੋਹਣਿਆ ਸੱਜਣਾ ਮੈਨੂੰ ਗਲ ਨਾਲ ਲਾ ਲੈ,
ਮੈਨੂੰ ਉਜੜੀ ਨੂੰ ਕੋਈ ਨਾ ਵੇਖੇ। ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ
ਯਾਰ ਦੀ ਕਮਲੀ,
ਕਮਲੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ, ਓ ਨੀ ਮੈਂ ਕਮਲੀ, ਨੀ ਮੈਂ ਕਮਲੀ, ਨੀ ਮੈਂ ਕਮਲੀ, ਨੀ ਮੈਂ ਕਮਲੀ, ਕਮਲੀ ਕਮਲੀ, ਨੀ ਮੈਂ ਕਮਲੀ
ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ,
ਓ ਕਮਲੀ ਯਾਰ ਦੀ, ਯਾਰ ਦੀ ਕਮਲੀ। ਆਹਾ।
ਕਮਲੀ ਯਾਰ ਦੀ ਕਮਲੀ।
ਇੱਕ ਮਿੰਟ, ਸੁਣ ਕੇ, ਸੁਣ ਕੇ, ਹੈਲੋ ਹੈਲੋ, ਸੁਣ ਕੇ। ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ,
ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ।
ਓ ਤਾੜੀਆਂ ਤਾੜੀਆਂ। ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ,
ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ ਕਮਲੀ,
ਨੀ ਮੈਂ ਕਮਲੀ, ਨੀ ਮੈਂ ਕਮਲੀ, ਨੀ ਮੈਂ ਕਮਲੀ, ਨੀ ਮੈਂ ਕਮਲੀ, ਨੀ ਮੈਂ ਕਮਲੀ, ਕਮਲੀ, ਕਮਲੀ,
ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ,
ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ,
ਕਮਲੀ ਯਾਰ ਦੀ ਕਮਲੀ, ਨੀ ਮੈਂ ਕਮਲੀ ਯਾਰ ਦੀ
ਔਰ ਤਾੜੀਆਂ ਤਾੜੀਆਂ, ਜਿਹੜੇ ਯੁੱਧਵੀਰ ਮਾਣਕ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ। ਅੱਜ ਮੇਰੇ ਖਿਆਲ 'ਚ ਅੱਜ ਪੂਰਾ ਦਿਨ ਨਹੀਂ ਗਾਇਆ ਹੋਣਾ, ਤੇ ਗਾਇਆ ਤੇ ਆਪਣੇ ਭਰਾ ਨਾਲ ਗਾਇਆ। ਕਮਲੀ ਯਾਰ ਦੀ,
ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ।
ਹਾਂ, ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ, ਭੁੱਲ ਗਏ ਸਹੁਰੇ ਪੇਕੇ।
ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ, ਭੁੱਲ ਗਈ ਸਹੁਰੇ ਪੇਕੇ।
ਮਿਊਜ਼ਿਕ ਘੱਟ ਰੱਖੋ, ਮਿਊਜ਼ਿਕ ਘੱਟ ਰੱਖੋ। ਹਾਂ, ਇਸ਼ਕ ਤੇਰੇ ਨੇ ਮੈਨੂੰ
ਕਮਲੀ ਕੀਤਾ, ਭੁੱਲ ਗਏ ਸਹੁਰੇ ਪੇਕੇ।
ਇਸ਼ਕ ਤੇਰੇ ਨੇ ਮੈਨੂੰ
ਗਏ ਸਹੁਰੇ ਪੇਕੇ।
ਸੋਹਣਿਆ ਸੱਜਣਾ, ਉਹ ਮੈਨੂੰ ਗਲ ਨਾਲ ਲਾ ਲੈ।
ਸੋਹਣਿਆ,
ਹਾਂ, ਮੈਨੂੰ ਗਲ ਨਾਲ ਲਾ ਲੈ, ਮੈਨੂੰ ਉਜੜੀ ਨੂੰ ਕੋਈ ਨਾ ਵੇਖੇ।
ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ।
ਕਮਲੀ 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 ਕਮਲੀ।
ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ।
ਤੇਰੇ ਨੱਕ ਦਾ ਨੀ ਕੋਕਾ ਪਿਆ,
ਤੇਰੇ ਨੱਕ ਦਾ ਨੀ ਕੋਕਾ ਪਿਆ, ਦੱਸਦਾ ਏ ਨੀ ਤੂੰ ਤਾਂ ਕਰਨਾ ਸੀ ਧੋਖਾ।
ਤੇਰੇ ਨੱਕ ਦਾ ਨੀ ਕੋਕਾ ਪਿਆ, ਦੱਸਦਾ ਏ ਨੀ ਤੂੰ ਤਾਂ ਕਰਨਾ ਸੀ ਧੋਖਾ। ਤੇਰੇ
ਦਾ ਨੀ ਕੋਕਾ ਪਿਆ, ਦੱਸਦਾ ਏ ਨੀ ਤੂੰ ਤਾਂ ਕਰਨਾ ਸੀ ਧੋਖਾ।
ਹਾਏ
ਏ ਨੀ ਤੂੰ ਤਾਂ ਕਰਨਾ
ਧੋਖਾ। ਯੁੱਧਵੀਰ ਆਪਣਾ ਵੀ ਗਾਣਾ ਗਾ- ਸੁਣਾਊਗਾ। ਕਾਤਿਲ ਕੋਕਾ ਕਤਲ ਕਰਾ ਦੂੰ,
ਕੱਢ ਲੈ ਕੁੰਡ ਫੁਲਕਾਰੀ।
ਕੋਕਾ ਕਤਲ ਕਰਾ ਦੂੰ ਨੀ ਕੱਢ
ਲੈ ਕੁੰਡ ਫੁਲਕਾ, ਮੈਂ ਤਾਂ ਉਹੀ ਹੋਊਗਾ।
ਹਾਂ।
ਸੰਭਲ ਸੰਭਲ ਕੇ ਚੱਲ ਸੋਹਣੀਏ। ਨਹੀਂ।
ਨਹੀਂ ਨਹੀਂ, ਉਹ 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 ਆਪਣੇ, ਹਾਂਜੀ।
ਓ ਤੇਰੇ ਟਿੱਲੇ ਤੋਂ ਹੋ ਸੂਟ ਦੀ ਦਿਆ ਹੀਰ ਦੀ।
ਓਏ ਤੇਰੇ ਟਿੱਲੇ ਤੋਂ ਸੂਰਤ ਦੀ ਦਿਆ ਹੀਰ ਦੀ।
ਮੇਰੇ ਪੱਲੇ ਤੋਂ ਨਾ ਆਉਂਦੀ ਨਿਆਰੀ।
ਆਣ ਵਿੱਚ ਗੋਰਖਾ ਉੱਡਦੀ ਐ ਫੁਲਕਾਰੀ।
ਬੱਲੇ ਬੱਲੇ ਬੱਲੇ। ਪੀਸੀਆਂ ਦੀਆਂ ਗੱਲਾਂ ਗਲ ਗਲ ਨਾਲ ਦੀਆਂ, ਪੀਸੀਆਂ ਦੀਆਂ ਗੱਲਾਂ ਗਲ ਗਲ ਨਾਲ ਦੀਆਂ, ਕੁੰਡੀ ਦੇ ਵਿੱਚ ਨਾ ਪੱਲੇ ਨਾ ਭਾਰੀ। ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਜੱਟੀ ਦੇ ਭਰੇ ਕੌਲ ਸ਼ਰਾਬ ਦੇ, ਮੁਸਕਾਈ ਮੰਮੀ ਮਿਰਗਾ ਤੋਂ ਸਾਰੀ। ਦੋਨੋਂ ਹੁਣ ਦੁਆਲੇ ਕਾਲੀ ਗੰਢੀ ਜੱਟੀ ਦੇ,
ਗੋਰੀ ਧੌਣ ਦੁਆਲੇ
ਕਾਲੀ ਗੰਢੀ ਜੱਟੀ ਦੇ, ਕੰਨ ਕੇਲੀ ਨੂੰ ਨਾਗਾ ਕੁੱਟੀ ਮਾਰੀ।
ਹੋ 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 ਚੰਦਨ ਕੇਲੀ ਨੂੰ ਜੋ ਨੱਕ ਕੁੰਡਲੀ ਤਰੀ ਰਾ ਆ।
ਦਰਸ਼ਨ ਕਰੀਏ ਹੀਰ ਦੇ, ਖੇੜਿਆਂ ਦੇ ਦਰਸ਼ਨ ਕਰੀਏ ਹੀਰ ਦੇ, ਮੈਂ ਤਰੀਕੇ ਵਾਲਾ ਇਸ਼ਕ ਬੁਰੀ ਬਿਮਾਰੀ।
ਆਵਾਜ਼
ਮੈਂ ਸੱਚੀ ਜੱਟੀ ਆਈ ਪੜਦਾ ਦੇ ਮੁਰਗੇ ਮੁੰਡੇ ਕਾਈਆਂ ਦੇ ਦੌੜ
ਭਿੱਜ ਗਏ, ਰਿੱਝ ਗਏ, ਗਿੱਜ ਗਏ, ਇਹ ਸਾਰੀ ਸਾਰੀ ਦੁਨੀਆ ਦਾ। ਬਾਈ ਬਾਈ ਗੱਲ ਇੱਕ ਮਿੰਟ ਪਿੱਛੇ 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 ਸੁਣ ਬਾਈ, ਇੱਕ ਮਿੰਟ ਵੀਰੇ। ਦੇਖੋ ਜੀ, ਆਪਣੀ ਤੇ ਹਾਜ਼ਰੀ ਹੋ ਗਈ ਮਨਜ਼ੂਰ, ਤੇ ਬੜੇ ਬੜੇ ਫਨਕਾਰ, ਬੜੇ ਬੜੇ ਸਟਾਰ ਗਾ ਕੇ ਗਏ ਨੇ, ਤੇ ਜਦੋਂ ਸਟਾਰ ਗਾ ਕੇ ਜਾਂਦੇ ਆ ਤੇ ਇੱਕ ਵਾਰੀ ਤੇ ਮਹਿਫਲ ਮੇਲਾ ਹਿੱਲ ਜਾਂਦਾ ਸਾਰਾ, ਪਰ ਤੁਸੀਂ ਉਸੇ ਤਰ੍ਹਾਂ ਬੱਝੇ ਖੜੇ ਹੋ, ਇੰਨਾ ਪਿਆਰ ਬਖਸ਼ਿਸ਼ ਕੀਤਾ, ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਹੁਣ ਅਗਲੇ ਫਨਕਾਰ ਤੁਸੀਂ ਬਲਦੇਵ ਖੌੜੇ ਤੋਂ ਸੁਣੋਗੇ, ਮੇਰੀ ਇੰਨੀ ਹਾਜ਼ਰੀ ਮਨਜ਼ੂਰ ਕਰਿਓ, ਬਹੁਤ ਮਿਹਰਬਾਨੀ ਹੈ।
ਸਰਦਾਰ ਅਲੀ ਜੀ ਆਣਾ ਨਹੀਂ, ਮੈਂ ਲਖਵੀਰ ਭਾਜੀ ਚੌਂਕੀ ਇੰਚਾਰਜ ਸਨਮਾਨ ਕਰਨਾ ਉਹਨਾਂ ਦਾ, ਸਰਦਾਰ ਅਲੀ ਜੀ ਕਰਨਗੇ, ਮੈਂ ਸਾਡੇ ਚੌਂਕੀ ਇੰਚਾਰਜ ਲਖਵੀਰ।
ਹਾਂਜੀ ਚਾਚੀ।
ਲਿਆ ਵੀ ਕਾਕਾ।